ਲਓ ਵੀ, ਕੁਝ ਕੁ ਸਮਾਂ ਰਹਿ ਗਿਆ। ਗੁਰਦੁਆਰਾ ਸਾਹਿਬ ਵਿੱਚ ਖੜ੍ਹੇ ਆ ਬਰਨਾਲਾ ਜ਼ਿਲ੍ਹੇ ਦੇ ਪਿੰਡ ਸਘੇੜਾ ਦੇ ਵਿੱਚ। ਇੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਦਾ ਕੰਮ ਚੱਲ ਰਿਹਾ ਤੇ ਬਾਕੀ ਬਚਦੀ ਜਿਹੜੀ ਰਾਸ਼ੀ ਬਚਣੀ ਹੈ ਕੂਪਨਾਂ ਦੇ ਨਾਮਾਂ ਦੇ ਵਿੱਚੋਂ, ਉਹ ਸਾਰੀ ਇਮਾਰਤ ਤੇ ਲਾਈ ਜਾਊਗੀ। ਤੇ ਜਿਹੜੀ ਆ Jeep ਦੇਖ ਰਹੇ ਹੋ ਤੁਸੀਂ, ਇਹਦਾ ਬਿਲਕੁਲ ਫ੍ਰੀ ਕੂਪਨ ਮਿਲਣਾ ਜਿਹੜਾ ਦੋ ਹਜ਼ਾਰ ਪੰਜ ਹਜ਼ਾਰ ਦੇ ਕੂਪਨ ਪਾਊਗਾ ਬਾਈ। ਤੇ ਚਾਰ ਜੂਨ ਨੂੰ ਆ ਮਿੰਨੀ ਡਰਾ ਕੱਢਿਆ ਜਾ ਰਿਹਾ, ਇਹਦੇ ਵਿੱਚ ਇਲੈਕਟ੍ਰਿਕ ਸਕੂਟਰੀ ਤੇ ਵਾਸ਼ਿੰਗ ਮਸ਼ੀਨ, ਏਸੀ, ਪੱਖੇ ਤੇ ਅਠਾਰਾਂ ਤੋਂ ਗਿਆਰਾਂ ਸਮਾਰਟ ਵਾਚਾਂ ਨੇ। ਤੇ ਬਾਕੀ ਆ ਵੱਡੇ ਨਾਮ ਨੇ ਥਾਰ ਤੇ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਤੇ ਕਰੇਟਾ ਗੱਡੀ। ਤੇ ਆਪਸ਼ਨ ਦੇ ਵਿੱਚ ਲੈ ਸਕਦੇ ਬਾਈ। ਤੇ ਬਾਕੀ ਆਪਸ਼ਨ ਕੀ ਆ ਬਾਈ ਜੀ?
ਬਾਈ ਜੀ, ਕੈਸ਼ ਦੀ ਆਪਸ਼ਨ ਆ, ਸਾਰੇ ਦੇ ਸਾਰੇ ਇਨਾਮ ਨਵੇਂ ਦਿੱਤੇ ਜਾਣਗੇ।
ਠੀਕ ਹੈ,
ਦੂਜੇ ਇਨਾਮ 'ਚ ਬੁਲਟ ਮੋਟਰਸਾਈਕਲ ਆ, ਉਹਦੀ ਆਪਸ਼ਨ 'ਚ ਪੰਦਰਾਂ ਪ੍ਰੋ ਮੈਕਸ ਆ।
ਠੀਕ ਹੈ ਜੀ,
ਬਾਈ ਤੇਈ ਜੂਨ ਨੂੰ ਮੇਨ ਡਰਾ ਕੱਢਣਾ ਤੇ ਚਾਰ ਜੂਨ ਨੂੰ ਮਿੰਨੀ ਕੱਢਣਾ, ਜਿਹਦੇ 'ਚ ਇਲੈਕਟ੍ਰੋਨਿਕ ਸਕੂਟੀ ਤੇ ਦਸ ਹੋਰ ਇਨਾਮ ਨੇ।
ਠੀਕ ਹੈ ਜੀ,
ਬਾਈ ਉਧਰ Jeep ਕਿੰਨੀ ਨਿਗਾਹ ਮਰਵਾ ਦਿਓ ਜੀ, ਉਹ ਸਪੈਸ਼ਲ ਮਿਨੀ ਡਰਾ ਜੋ ਮੇਨ ਡਰਾ ਵਾਲੇ ਦਿਨ ਹੀ ਕੱਢੀ ਜਾਊਗਾ, ਜੇ ਕੋਈ ਬਾਈ ਹਜ਼ਾਰ, ਦੋ ਹਜ਼ਾਰ ਜਾਂ ਪੰਜ ਹਜ਼ਾਰ ਦੇ ਕੂਪਨ ਪਾਉਂਦਾ।
ਠੀਕ ਹੈ ਜੀ,
ਕੂਪਨ ਸਕੀਮ ਨੋਟ ਕਰ ਲਓ, ਤਿੰਨ ਸੌ ਦਾ ਇੱਕ ਆ, ਪੰਜ ਸੌ ਦੇ ਤਿੰਨ, ਹਜ਼ਾਰ ਦੇ ਨੌ, ਦੋ ਹਜ਼ਾਰ ਦੇ ਪੱਚੀ, ਪੰਜ ਹਜ਼ਾਰ ਦੇ ਪਚੱਤਰ। ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਛਿਆਹਠ ਤੇਤੀ ਪੰਜ ਸੰਤਾਲੀ। ਨੰਬਰ ਤੇ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ, ਦੋ ਚਾਰ ਮਿੰਟਾਂ ਦੇ ਵਿੱਚ ਵਿੱਚ ਹੀ ਕੂਪਨ ਮਿਲ ਜਾਣਗੇ। ਧੰਨਵਾਦ ਬਾਈ ਜੀ।
ਧੰਨਵਾਦ।